ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਗਿਆਰਵੀਂ ਸ਼ਰੀਫ ਦਾ ਸੁਨੇਹਾ ਤੇ ਨਾਲ ਦੀ ਨਾਲ
ਇਸ ਵਾਰ ਗਿਆਰਵੀਂ ਸ਼ਰੀਫ ਦਾ ਜੋ ਪ੍ਰਸ਼ਾਦ ਹੈ ਉਹ ਕਿਸ ਤਰੀਕੇ ਦੇ ਨਾਲ ਚੜਾਉਣਾ ਹੈ ਜੀ।
ਸੋ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ। ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਮਿਲ ਸਕਦੇ ਨੇ। ਸੋ ਵੀਡੀਓ ਨੂੰ ਪੂਰੀ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਜੇਕਰ ਕੋਈ ਰੂਹ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੇ ਤੋਂ ਗੁੱਗਾ ਨੌਮੀ ਵਾਲੇ ਦਿਨ ਗੁੱਗਾ ਪੂਜ ਨਹੀਂ ਹੋਇਆ ਤੇ ਫਿਰ ਸੰਡੇ ਦੇ ਦਿਨ ਅਸੀਂ ਗੁੱਗਾ ਪੂਜ ਦਿੱਤਾ, ਸੰਡੇ ਪੂਜ ਦਿੱਤਾ ਸੀ ਇਹਨਾਂ ਨੇ। ਸੋ ਦੇਖੋ ਜੀ, ਕਰਮ ਕਰਨਾ ਹੈ ਕਿਸੇ ਵੀ ਦਿਨ ਕਰ ਲਓ। ਜੋ ਖਾਸ ਕਰਕੇ ਦਸ ਦਿਨ ਦੇ ਕਰਮ ਹੁੰਦੇ ਨੇ, ਜਿਵੇਂ ਨਵਰਾਤਰੇ ਲਾ ਲਓ ਕਿ ਇੰਨੇ ਦਿਨ ਨਵਰਾਤਰੇ ਰਹਿਣੇ ਤੇ ਉਨੇ ਦਿਨਾਂ ਦੇ ਵਿੱਚ ਕਿਸੇ ਵੀ ਦਿਨ ਤੁਸੀਂ ਮਹਾਮਾਈ ਦੇ ਨਾਮ ਤੇ ਕੋਈ ਵੀ ਕਰਮ ਕਰ ਸਕਦੇ ਆ। ਇਸੇ ਤਰ੍ਹਾਂ ਕੋਈ ਵੀ ਜਦੋਂ ਇਹ ਖਾਸ ਮਾਲਕ ਦੇ ਦਿਨ, ਜਾਣੀ ਪੀਰਾਂ ਫਕੀਰਾਂ ਦੇ, ਦੇਵੀ ਦੇਵਤਿਆਂ ਦੇ ਚੱਲਦੇ ਹੁੰਦੇ, ਉਹਨਾਂ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਤੇ ਤੁਸੀਂ ਕਰਮ ਕਰ ਸਕਦੇ ਆ। ਕਰਮ ਕਰਨਾ ਜ਼ਰੂਰੀ ਹੈ, ਕਰਿਆ ਜ਼ਰੂਰ ਕਰੋ, ਚਾਹੇ ਲੇਟ ਹੀ ਹੋ ਜਾਂਦਾ ਪਰ ਕਰ ਜ਼ਰੂਰ ਲਿਆ ਕਰੋ ਜੀ। ਸੋ ਸਭ ਦਿਨ ਉਸ ਮਾਲਕ ਦੇ ਹੈ, ਜੇਕਰ ਵਿਸ਼ਵਾਸ ਰੱਖ ਕੇ ਕਿਸੇ ਵੀ ਦਿਨ ਤੇ ਕਰਮ ਕਰ ਲਿਆ ਜਾਵੇ, ਮਾਲਕ ਨੂੰ ਯਾਦ ਕਰਕੇ ਹਾਜ਼ਰ ਨਾਜ਼ਰ ਸਮਝ ਕੇ, ਤੇ ਉਹ ਕਰਮ ਕੀਤਾ ਲੱਗੇਗਾ ਹੀ ਲੱਗੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡਾ ਪਿੰਡ ਰਾਜਾ ਮਜਾਰੇ ਦੇ ਕੋਲ ਹੀ ਆ। ਕਹਿੰਦੇ ਕਿ ਰਾਜਾ ਸਾਹਿਬ ਪਿੰਡ ਦੇ ਕੋਲ ਹੀ ਸਾਡਾ ਪਿੰਡ ਹੈ। ਸੋ ਬਹੁਤ ਕਰਮਾਂ ਵਾਲੀਆਂ ਰੂਹਾਂ ਹੈ ਜਿਨ੍ਹਾਂ ਦੇ ਘਰ ਪਿੰਡ ਉਹ ਥਾਂ ਤੇ ਹੈ ਜਿਸ ਥਾਂ ਤੇ ਫੱਕਰ ਫਕੀਰ ਬੰਦਗੀ ਕਰ ਗਏ, ਤਪੱਸਿਆ ਕਰ ਗਏ। ਸੋ ਉਹ ਕਰਮਾਂ ਵਾਲੀਆਂ ਰੂਹਾਂ ਹੁੰਦੀਆਂ ਹੈ। ਸੋ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਆ ਕਰੋ ਕਿ ਜਿਸ ਥਾਂ ਤੇ ਅਸੀਂ ਵਸ ਰਹੇ ਹਾਂ, ਸੋ ਉਸ ਧਰਤੀ ਦੇ ਉੱਤੇ ਕੋਈ ਫੱਕਰ ਫਕੀਰ ਵੀ ਆਇਆ ਤੇ ਮਾਲਕ ਦੀ ਮਹਿਮਾ ਗਾ ਕੇ ਆਪਣਾ ਕਰਮ ਕਰਕੇ ਚੱਲ ਵਸੇ ਤੇ ਹੋਰ ਰੂਹਾਂ ਨੂੰ ਵੀ ਚਰਨਾਂ ਨਾਲ ਲਾ ਲਿਆ ਤੇ ਸਿੱਧੇ ਰਸਤੇ ਪਾ ਦਿੱਤਾ। ਸੋ ਇਹੋ ਜਿਹੇ ਫੱਕਰ ਫਕੀਰ ਬੜੇ ਹੀ ਕਰਮਾਂ ਭਾਗਾਂ ਦੇ ਨਾਲ ਮਿਲਦੇ ਨੇ। ਸੋ ਜਿਨ੍ਹਾਂ ਦਾ ਅੱਜ ਦੁਨੀਆ ਤੇ ਨਾਮ ਹੈ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿਣਾ ਵੀ ਹੈ, ਕਿਉਂਕਿ ਜੀ ਉਹਨਾਂ ਦਾ ਨਾਮ ਹੀ ਨਹੀਂ ਬੋਲਦਾ, ਉਹਨਾਂ ਦਾ ਕਰਮ ਬੋਲਦਾ ਹੈ, ਉਹਨਾਂ ਦੀ ਤਪੱਸਿਆ ਬੰਦਗੀ ਬੋਲਦੀ ਹੈ, ਇਸ ਲਈ ਦੁਨੀਆ 'ਤੇ ਨਾਮ ਹੋ ਜਾਂਦਾ ਹੈ। ਸੋ ਇਸ ਲਈ ਕਹੀਦਾ ਕਿ ਜੇਕਰ ਬਹੁਤਾ ਨਹੀਂ ਕਰ ਸਕਦੇ ਤੇ ਆਪਣੇ ਜੋਗਾ ਹੀ ਜ਼ਰੂਰ ਕਰਿਆ ਕਰੋ, ਕੁਝ ਇਹੋ ਜਿਹੇ ਕਰਮ ਕਰ ਜਿਓ ਤਾਂ ਕਿ ਪਰਿਵਾਰ ਹੀ, ਪੀੜ੍ਹੀਆਂ ਹੀ ਯਾਦ ਰੱਖਣ। ਸੋ ਦੁਨੀਆ ਤਾਂ ਯਾਦ ਉਹਨਾਂ ਨੂੰ ਰੱਖਦੀ ਹੈ ਜਿਹੜੇ ਕਿ ਸਭ ਕੁਛ ਤਿਆਗ ਕੇ ਸਿਰਫ ਪਰਮਾਤਮਾ ਨੂੰ ਪਾ ਲੈਂਦੇ ਨੇ। ਸੋ ਬਾਕੀ ਗ੍ਰਹਿਸਤ ਵਿੱਚ ਵੀ ਰਹਿਣਾ ਹੈ, ਚਲੋ ਪਰਿਵਾਰ ਵੀ ਸੰਭਾਲਣੇ ਹੈ, ਪਰ ਕਰਮ ਕੁਛ ਐਸੇ ਕਰ ਜੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ। ਸੋ ਪਰਿਵਾਰ 'ਚੋਂ ਹੀ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਦੀਆਂ ਰਹਿਣ। ਸੋ ਇਸ ਲਈ ਇਹਦੇ ਲਈ ਹੀ ਤੁਸੀਂ ਥੋੜ੍ਹਾ ਬਹੁਤ ਜ਼ਰੂਰ ਸਮਾਂ ਕੱਢੋ, ਬੰਦਗੀ ਕਰੋ, ਨਾਮ ਨਾਲ ਜੁੜੋ ਅਤੇ ਚੰਗੇ ਕਰਮ ਕਰੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਪੀਰ ਬਾਬਾ ਜੀ ਦੇ ਨਾਲ ਅਸੀਂ ਵੈਸ਼ਨੋ ਮਾਤਾ ਜੀ ਦੀ ਸੇਵਾ ਕਰ ਸਕਦੇ ਹਾਂ ਜਾਂ ਫਿਰ ਕਿਹੜੀ ਮਾਤਾ ਦੀ ਸੇਵਾ ਨਾਲ ਕਰਨੀ ਠੀਕ ਹੈ? ਸੋ ਦੇਖੋ ਜੀ, ਇਹ ਤੁਹਾਡੀ ਆਪ ਦੀ ਨਿਹਚਾ ਹੈ। ਜੇਕਰ ਮਨ ਕਰਦਾ ਹੈ, ਵਾਰ-ਵਾਰ ਖਿੱਚ ਪਾਉਂਦਾ ਹੈ ਕਿ ਆਹ ਕਰਮ ਕਰੋ, ਤਾਂ ਫਿਰ ਤੁਸੀਂ ਉਹ ਕਰਮ ਆਪਣੇ ਹਿਸਾਬ ਨਾਲ ਕਰ ਸਕਦੇ। ਇਹ ਨਹੀਂ ਹੈ ਕਿ ਤੁਹਾਨੂੰ ਅਸੀਂ ਕਹਿ ਦਈਏ ਕਿ ਆਹ ਮਾਈ ਨੂੰ ਨਹੀਂ, ਆਹ ਮਾਈ ਨੂੰ ਮੰਨ ਲਓ। ਸੋ ਜੇਕਰ ਦੇਖਿਆ ਜਾਵੇ ਤਾਂ ਮਾਤਾ ਇੱਕ ਹੀ ਆ, ਚਲੋ ਰੂਪ ਅਨੇਕਾਂ ਹੈ, ਕਰਮ ਅਲੱਗ-ਅਲੱਗ ਨੇ, ਪਰ ਪਰਮਾਤਮਾ ਕਹਿੰਦੇ ਹੁੰਦੇ ਕਿ ਇੱਕ ਹੀ ਆ, ਵੱਖ-ਵੱਖ ਰੂਪਾਂ ਵਿੱਚ ਬੈਠ ਗਿਆ ਹੈ। ਸੋ ਜਿਹਦੇ 'ਤੇ ਮਨ ਟਿਕ ਜਾਵੇ ਉਹ ਕਰਮ ਜ਼ਰੂਰ ਕਰ ਲੈਣਾ ਚਾਹੀਦਾ ਹੈ ਜੀ। ਸੋ ਦੂਸਰਾ ਇੱਥੇ ਕਮੈਂਟ ਹੈ, ਇਹ ਕਹਿੰਦੇ ਨੇ ਕਿ ਦੀਦੀ ਜੀ ਸਾਡੇ ਕੋਈ ਬੱਚਾ ਨਹੀਂ, ਅਸੀਂ ਲੱਡੂ ਗੋਪਾਲ ਰੱਖ ਸਕਦੇ ਹਾਂ। ਸੋ ਦੇਖੋ, ਇਹ ਤੁਹਾਡੀ ਆਪ ਦੀ ਸ਼ਰਧਾ ਹੈ। ਸੋ ਆਪਾਂ ਪਹਿਲਾਂ ਵੀ ਕਈ ਵਾਰ ਕਿਹਾ ਹੈ ਕਿ ਜਿਹਦੀ ਲਿਵ ਕਿਤੇ ਜੁੜਦੀ ਹੈ ਉਹ ਆਪਣੇ ਆਪ ਨਹੀਂ ਜੁੜ ਰਹੀ ਜਾਂ ਆਪਣੇ ਆਪ ਨਹੀਂ ਮਨ ਝੁਕ ਰਿਹਾ, ਕਿਉਂਕਿ ਪਿਛਲਾ ਕੋਈ ਸੰਬੰਧ ਹੁੰਦਾ ਤਾਂ ਅਸੀਂ ਉਹ ਦੇਵੀ ਦੇਵਤੇ ਨੂੰ ਫੜਦੇ ਹਾਂ। ਇੱਕ ਹੁੰਦਾ ਹੈ ਕਿ ਕਿਸੇ ਦੇ ਮਗਰ ਲੱਗ ਕੇ ਉੱਥੇ ਵੀ ਚੱਲ ਗਏ, ਉੱਥੇ ਵੀ ਚੱਲ ਗਏ। ਸੋ ਉਹ ਹੁੰਦਾ ਕਿ ਮਨ ਦਾ ਨਾ ਟਿਕਣਾ, ਕਿਸੇ ਦੇ ਮਗਰ ਲੱਗ ਕੇ ਕਰਮ ਕਰਨਾ, ਅਤੇ ਉਹ ਇਨਸਾਨ ਕਦੇ ਟਿਕ ਕੇ ਇੱਕ ਫੱਕਰ ਫਕੀਰ ਨੂੰ ਮੰਨ ਨਹੀਂ ਸਕਦਾ। ਅਤੇ ਜਿਹਦਾ ਮਨ ਹੀ ਇੱਕ 'ਤੇ ਟਿਕ ਜਾਂਦਾ ਹੈ ਉਹਦਾ ਕੋਈ ਪਿਛਲਾ ਹਿਸਾਬ ਹੁੰਦਾ ਹੈ।
ਇਸ ਲਈ
ਉਸ ਇਨਸਾਨ ਦਾ ਵਾਰ-ਵਾਰ ਮਨ ਕਰੇਗਾ ਕਿ ਮੈਂ ਇਹ ਕਰਮ ਕਰਾਂ, ਤਾਂ ਫਿਰ ਉਸ ਇਨਸਾਨ ਨੂੰ ਰੋਕਣਾ ਵੀ ਨਹੀਂ ਚਾਹੀਦਾ ਕਿ ਤੂੰ ਇਹ ਕਰਮ ਨਾ ਕਰ, ਕਿਉਂਕਿ ਜਾਂ ਤਾਂ ਉਹ ਇਨਸਾਨ ਸਹੀ ਰਸਤੇ 'ਤੇ ਹੀ ਰਿਹਾ ਆ, ਇਹ ਨਹੀਂ ਕਿ ਕੋਈ ਗਲਤ ਕਰਮ ਕਰਨ ਜਾ ਰਿਹਾ ਆ। ਸੋ ਗੱਲ ਦਾ ਧਿਆਨ ਇੰਨਾ ਕੁ ਰੱਖਣਾ ਹੈ ਕਿ ਮੇਨ ਮੁੱਢ ਦਾ ਨਿਗਮਾ ਜ਼ਰੂਰ ਪਾਉਣਾ ਹੈ ਜੇਕਰ ਬਹੁਤਾ ਮਨ ਨਹੀਂ ਝੁਕਦਾ, ਕਿਉਂਕਿ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ, ਜਦੋਂ ਮੰਨ ਲਓ ਕਿ ਅਸੀਂ ਅੱਜ ਸੇਵਾ ਕਰ ਰਹੇ, ਸਾਡੇ ਬੱਚੇ ਕੱਲ੍ਹ ਨੂੰ ਕਿਤੇ ਹੋਰ ਗੁਰਧਾਰਨਾ ਕਰਨੀ ਚਾਹਣ, ਕਿਉਂਕਿ ਉਹਨਾਂ ਦੀ ਸੋਝੀ ਦੇ ਹਿਸਾਬ ਨਾਲ ਉਹਨਾਂ ਨੇ ਚੱਲਣਾ ਹੈ, ਜੋ ਉਹਨਾਂ ਦਾ ਪਿਛਲਾ ਕੋਈ ਲੇਖਾ ਜੋਖਾ ਹੈ ਉਹ ਮੂਹਰੇ ਆਉਣਾ ਹੈ। ਅਤੇ ਜੇ ਉਹ ਅੱਜ ਮੇਨ ਮੁੱਢ ਨੂੰ ਭੁਲਾ ਕੇ ਹੋਰ ਪਾਸੇ ਚੱਲਣਗੇ ਤਾਂ ਉਹਨਾਂ ਲਈ ਗਲਤ ਹੋਵੇਗਾ। ਹੋਰ ਪਾਸੇ ਜਾ ਸਕਦੇ ਪਰ ਮੇਨ ਮੁੱਢ ਦਾ ਨਿਗਮਾ ਜ਼ਰੂਰ ਪਾਉਣਾ ਪਵੇਗਾ, ਮੇਨ ਨੂੰ ਜ਼ਰੂਰ ਯਾਦ ਕਰਨਾ ਪਵੇਗਾ। ਜਿਨ੍ਹਾਂ ਨੂੰ ਮਾਪਿਆਂ ਨੇ ਮੰਨਿਆ ਹੈ ਜਾਂ ਪਿਛਲੇ ਬਜ਼ੁਰਗ ਮੰਨ ਗਏ, ਸੋ ਉਹਨਾਂ ਦਾ ਨਿਗਮਾ ਪਾਉਣਾ ਪਵੇਗਾ, ਪਹਿਲ ਉਹਨਾਂ ਨੂੰ ਦੇਣੀ ਪਵੇਗੀ, ਉਹਨਾਂ ਅੱਗੇ ਨਮਸਕਾਰ ਕਰਨਾ ਪਵੇਗਾ, ਉਹਨਾਂ ਅੱਗੇ ਅਰਦਾਸ ਕਰਨੀ ਪਵੇਗੀ, ਫਿਰ ਤੁਸੀਂ ਕਿਤੇ ਵੀ ਗੁਰਧਾਰਨਾ ਕਰ ਸਕਦੇ ਹਾਂ ਜੀ, ਬਾਹਰ ਜਾ ਸਕਦੇ ਹਾਂ। ਸੋ ਇਹ ਆਪੋ ਆਪਣਾ ਮਨ ਹੈ, ਜੇਕਰ ਮਨ ਕਰਦਾ ਹੈ ਤਾਂ ਉਹ ਕਰਮ ਜ਼ਰੂਰ ਕਰ ਲਿਆ ਕਰੋ ਜੀ। ਸੋ ਇੱਥੇ ਇਹੀ ਕਵਾਂਗੇ ਕਿ ਆਪਾਂ ਜੋ ਗਿਆਰ੍ਹਵੀਂ ਸ਼ਰੀਫ ਦਾ ਵੀ ਸੁਨੇਹਾ ਦੇਣਾ ਹੈ, ਗਿਆਰ੍ਹਵੀਂ ਵਾਲੀ ਸਰਕਾਰ ਤਾਂ ਖੁਦ ਮਾਵਾਂ ਨੂੰ ਪੁੱਤ ਤੇ ਭੈਣਾਂ ਨੂੰ ਵੀਰ ਵੰਡਦੇ ਨੇ। ਸੋ ਬਹੁਤ ਕਰਨੀ ਦੇ ਮਾਲਕ ਹੋਏ ਆ ਗਿਆਰ੍ਹਵੀਂ ਵਾਲੀ ਸਰਕਾਰ। ਸੋ ਜਿਹੜਾ ਵੀ ਗਿਆਰ੍ਹਵੀਂ ਸ਼ਰੀਫ ਨਿਹਚਾ ਭਾਵਨਾ ਨਾਲ ਵਿਸ਼ਵਾਸ ਰੱਖ ਕੇ ਮਨਾਉਂਦਾ ਹੈ, ਉਹਨਾਂ ਦੀਆਂ ਝੋਲੀਆਂ ਕਦੇ ਖਾਲੀ ਰਹਿ ਹੀ ਨਹੀਂ ਸਕਦੀਆਂ। ਸੋ ਮੰਗਣ ਦਾ ਢੰਗ ਹੋਣਾ ਚਾਹੀਦਾ ਹੈ। ਸੋ ਆਪਾਂ ਮਾਂ ਰੂੜੀ ਦਾ ਕਿੱਸਾ ਕਿੰਨੀ ਵਾਰ ਸਭ ਨੇ ਸੁਣਿਆ ਹੋਇਆ ਆ ਕਿ ਉਹਨਾਂ ਨੇ ਮੰਗਿਆ ਤੇ ਕਿਸ ਢੰਗ ਦੇ ਨਾਲ ਮੰਗਿਆ ਜਿਹਦੇ ਨਾਲ ਝੋਲੀ ਭਰ ਗਈ। ਕਿੱਥੇ ਇਹ ਕਹਿ ਦਿੱਤਾ ਗਿਆ ਸੀ ਕਿ ਤੁਹਾਡੇ ਔਲਾਦ ਨਹੀਂ ਹੋ ਸਕਦੀ, ਪਰ ਜਦੋਂ ਕਹਿੰਦੇ ਕਿ ਕੋਈ ਢੰਗ ਮਿਲ ਜਾਵੇ ਮੰਗਣ ਦਾ, ਕੋਈ ਰਸਤਾ ਦਿਖਾ ਦੇਵੇ, ਤਾਂ ਫਿਰ ਮੁਸ਼ਕਲ ਨਹੀਂ ਹੁੰਦੀ। ਸੋ ਬਾਕੀ ਵਿਸ਼ਵਾਸ ਰੱਖ ਕੇ ਨਿਹਚਾ ਭਾਵਨਾ ਦੇ ਨਾਲ ਜੇਕਰ ਕਰਮ ਕਰਦੇ ਹੋ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਤੇ ਕਦੇ ਵੀ ਕੋਈ ਪਰੇਸ਼ਾਨੀ ਜ਼ਿੰਦਗੀ ਵਿੱਚ ਆ ਨਹੀਂ ਸਕਦੀ। ਸੋ ਕਿਉਂਕਿ ਪਰੇਸ਼ਾਨੀਆਂ ਦੇ ਹੱਲ ਫਿਰ ਉਹ ਮਾਲਕ ਆਪ ਕਰ ਦਿੰਦਾ ਹੈ ਜੀ। ਸੋ ਏਡੀ ਕਰਨੀ ਦਾ ਮਾਲਕ ਹੈ, ਪਰ ਇੰਨਾ ਜ਼ਰੂਰ ਯਾਦ ਰੱਖਿਆ ਕਰੋ ਕਿ ਵਿਸ਼ਵਾਸ ਰੱਖਿਆ ਕਰੋ ਕਿ ਕੋਈ ਤਾਕਤ ਸਾਡੇ ਨਾਲ ਹੈ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਉਹ ਸੇਵਾ ਸਾਡੀ ਵਿਅਰਥ ਹੀ ਨਹੀਂ ਜਾਣੀ, ਉਹ ਕਦੇ ਨਾ ਕਦੇ ਕੰਮ ਹੀ ਆਉਣੀ ਹੈ। ਸੋ ਇਹ ਸੋਚ ਕੇ ਕਰਮ ਕਰਿਆ ਕਰੋ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ਾ ਦੱਸ ਦਿੰਦੇ ਹਾਂ ਜੀ, ਗਿਆਰ੍ਹਵੀਂ ਸ਼ਰੀਫ ਦਾ ਸੁਨੇਹਾ ਸਾਂਝਾ ਕਰ ਦਿੰਦੇ ਹਾਂ ਜੀ। ਵੀਡੀਓ ਨੂੰ ਇੱਥੇ ਤੱਕ ਸੁਣ ਲਿਆ ਹੈ ਤੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ ਨਾਲ ਦੀ ਨਾਲ। ਇਹ ਵੀ ਇੱਕ ਕੀਤਾ ਹੋਇਆ ਕਰਮ ਹੀ ਹੋਵੇਗਾ, ਕਿਉਂਕਿ ਇੱਕ ਤੁਹਾਡੇ ਲਾਈਕ ਕਮੈਂਟ ਦੇ ਨਾਲ ਕਿਸੇ ਹੋਰ ਰੂਹ ਤੱਕ ਇਹ ਵੀਡੀਓ ਪਹੁੰਚੇਗੀ, ਕਿਉਂਕਿ ਜਿੰਨੇ ਕਮੈਂਟ ਲਾਈਕ ਹੋਣਗੇ YouTube ਹੋਰ ਲੋਕਾਂ ਤੱਕ ਉਸ ਹਿਸਾਬ ਨਾਲ ਵੀਡੀਓ ਪਹੁੰਚਾਉਂਦਾ ਹੈ ਜੀ। ਸੋ ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕੇ, ਇਹਦੇ ਲਈ ਤੁਸੀਂ
ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸੋ ਇਹ ਵੀ ਤੁਹਾਡਾ ਕੀਤਾ ਹੋਇਆ ਇੱਕ ਚੰਗਾ ਹੀ ਕਰਮ ਹੋਵੇਗਾ, ਕਿਸੇ ਹੋਰ ਰੂਹ ਦਾ ਭਲਾ ਹੋ ਜਾਣਾ ਜੀ। ਸੋ ਹੁਣ ਆਪਾਂ ਇੱਥੇ ਸੁਨੇਹਾ ਸਾਂਝਾ ਕਰੀਏ ਜੀ। ਸੋ ਇਸ ਵਾਰ ਜੋ ਗਿਆਰ੍ਹਵੀਂ ਸ਼ਰੀਫ ਹੈ ਤਰੀਕ ਦਿਨ ਵੀਰਵਾਰ ਦੀ।
ਬਾਰਾਂ
ਸੋ ਕਈ ਰੂਹਾਂ ਨੇ ਤਾਂ ਵੀਰਵਾਰ ਦੇ ਦਿਨ ਹੀ ਇਹ ਗਿਆਰ੍ਹਵੀਂ ਸ਼ਰੀਫ ਮਨਾ ਲੈਣੀ ਹੈ ਤੇ ਕਈ ਰੂਹਾਂ ਨੇ ਦੂਸਰੇ ਦਿਨ ਵੀ ਮਨਾਉਣੀ ਹੈ। ਸੋ ਦੋ ਤਿੰਨ ਦਿਨ ਦੇ ਵਿੱਚ ਵਿੱਚ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਮਨਾਈ ਜਾ ਸਕਦੀ ਹੈ ਜੀ। ਜੇਕਰ ਇਹਨਾਂ ਦਿਨਾਂ 'ਚ ਕਦੇ ਵੀ ਇੱਕ ਦਿਨ ਭੁੱਲ ਜਾਓ ਤੁਸੀਂ ਤੇ ਦੂਸਰੇ ਦਿਨ ਤੁਸੀਂ ਗਿਆਰ੍ਹਵੀਂ ਸ਼ਰੀਫ ਮਨਾ ਸਕਦੇ ਆ। ਬਾਕੀ ਜੇਕਰ ਗਿਆਰ੍ਹਵੀਂ ਸ਼ਰੀਫ ਲੰਘ ਜਾਂਦੀ ਹੈ, ਤੁਹਾਨੂੰ ਯਾਦ ਨਹੀਂ ਰਹਿੰਦਾ, ਜਦੋਂ ਯਾਦ ਆਉਂਦਾ ਹੈ, ਜੇਕਰ ਤੁਸੀਂ ਉਹ ਪੀਰ ਨੂੰ ਯਾਦ ਕਰਕੇ ਉਸ ਦਿਨ ਹੀ ਕਰਮ ਕਰ ਦੋ ਤਾਂ ਉਹ ਵੀ ਕਰਮ ਤੁਹਾਡਾ ਲਿਖਿਆ ਜਾਵੇਗਾ, ਕਦੇ ਵਿਅਰਥਾ ਨਹੀਂ ਜਾਵੇਗਾ ਜੀ। ਸੋ ਆਪਾਂ ਕਹੀਦਾ ਕਿ ਮਾਲਕ ਦੇ ਸਭ ਦਿਨ ਹੈ, ਕਿਸੇ ਵੀ ਦਿਨ ਉਹਨੂੰ ਧਿਆ ਸਕਦੇ ਹਾਂ, ਸੋ ਮਨਾ ਸਕਦੇ ਹਾਂ, ਪਰ ਇਹ ਕੁਝ ਖਾਸ ਦਿਨ ਹੁੰਦੇ ਨੇ। ਇਹਨਾਂ ਦਿਨਾਂ ਦੇ ਵਿੱਚ ਜੇਕਰ ਗਿਆਰ੍ਹਵੀਂ ਦਿੰਦੇ ਹੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਰੂਹਾਂ ਇਹ ਦਿਨ ਮਨਾਉਂਦੀਆਂ ਹੈ ਤੇ ਜਿੰਨੀਆਂ ਰੂਹਾਂ ਜ਼ਿਆਦਾ ਉਹ ਪੀਰ ਨੂੰ ਯਾਦ ਕਰਦੀਆਂ ਹੈ, ਉਨੀ ਜਲਦੀ ਉਹ ਪੀਰ ਕਿਰਪਾ ਕਰਦੇ ਨੇ।
ਸੋ ਇਸ ਕਰਕੇ ਇਹ ਕਰਮ ਕਰਨਾ ਜ਼ਰੂਰੀ ਹੈ। ਸੋ ਬਾਕੀ ਨਾਲ ਦੀ ਨਾਲ ਜੋ ਖਾਸ ਗੱਲ ਆਪਾਂ ਇੱਥੇ ਕਰਨੀ ਹੈ ਕਿ ਜੇਕਰ ਵੀਰਵਾਰ ਦੇ ਦਿਨ ਤੁਸੀਂ ਗਿਆਰ੍ਹਵੀਂ ਮਨਾਓਗੇ ਤੇ ਇਹ ਨਹੀਂ ਹੈ ਕਿ ਜੋ ਪ੍ਰਸ਼ਾਦ ਤੁਸੀਂ ਵੀਰਵਾਰ ਦੇ ਦਿਨ ਚੜਾਉਂਦੇ ਹੋ ਉਹੀ ਪ੍ਰਸ਼ਾਦ ਵਿੱਚ ਸਾਰ ਦਿੱਤਾ। ਸੋ ਗਿਆਰ੍ਹਵੀਂ ਸ਼ਰੀਫ ਦਾ ਭਾਵੇਂ ਦਸ ਰੁਪਏ ਦਾ ਹੀ ਪ੍ਰਸ਼ਾਦ ਅਲੱਗ ਤੋਂ ਲਿਆਓ, ਲਿਆਓ ਜ਼ਰੂਰ।
ਤੇ ਇਹ ਕਰਮ ਤੁਸੀਂ ਇਸ ਤਰੀਕੇ ਨਾਲ ਹੀ ਕਰਨਾ ਆ ਕਿ ਜੋ ਜੇਕਰ ਤੁਸੀਂ ਨਿਆਜ਼ ਬਣਾ ਕੇ ਗਿਆਰ੍ਹਵੀਂ ਸ਼ਰੀਫ ਮਨਾਉਣਾ ਚਾਹੁੰਦੇ ਹੋ ਤਾਂ ਨਿਆਜ਼ ਬਣਾ ਕੇ ਵੀ ਮਨਾ ਸਕਦੇ ਹੋ। ਜੇਕਰ ਤੁਸੀਂ ਕੋਈ ਹੋਰ ਪ੍ਰਸ਼ਾਦ ਚੜਾਉਣਾ ਚਾਹੁੰਦੇ ਹੋ ਤਾਂ ਇਹ ਤੁਹਾਡੀ ਇੱਛਾ ਹੈ। ਸੋ ਆਪਣੀ ਸ਼ਰਧਾ ਦੇ ਹਿਸਾਬ ਦੇ ਨਾਲ ਤੁਸੀਂ ਕਰਮ ਕਰ ਸਕਦੇ ਆ। ਸੋ ਬਾਕੀ ਇੱਥੇ ਇਹ ਧਿਆਨ ਰੱਖਣਾ ਕਿ ਵੀਰਵਾਰ ਸਮਝ ਕੇ ਸੇਵਾ ਤਾਂ ਕਰ ਲਈ, ਵੀਰਵਾਰ ਸਮਝ ਕੇ ਉਹੀ ਜੋ ਪ੍ਰਸ਼ਾਦ ਹੈ, ਇਹ ਨਹੀਂ ਹੈ ਕਿ ਇਹ ਵੀਰਵਾਰ ਦੇ ਦਿਨ ਦਾ ਪ੍ਰਸ਼ਾਦ ਹੈ, ਪਰ ਗਿਆਰ੍ਹਵੀਂ ਸ਼ਰੀਫ ਲਈ ਅਲੱਗ ਤੋਂ ਹੀ ਪ੍ਰਸ਼ਾਦ ਲਿਆਓ ਜੀ।
ਤੁਸੀਂ
ਸੋ ਨਿਆਜ਼ ਬਣਾਉਣੀ ਨਿਆਜ਼ ਬਣਾਓ, ਕੋਈ ਹੋਰ ਪ੍ਰਸ਼ਾਦ ਚੜਾਉਣਾ ਹੈ ਤੇ ਹੋਰ ਚੜਾ ਸਕਦੇ ਆ, ਤੇ ਇਸ ਤਰੀਕੇ ਨਾਲ ਇਹ ਕਰਮ ਕੀਤਾ ਜਾਵੇ। ਸੋ ਉਮੀਦ ਕਰਦੇ ਹਾਂ ਜੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਸ਼ੇਅਰ ਜ਼ਰੂਰ ਕਰਨਾ ਜੀ ਵੱਧ ਤੋਂ ਵੱਧ। ਸੋ ਇੱਥੇ ਇੱਕ ਕਮੈਂਟ ਆਉਂਦਾ ਹੈ, ਕਹਿੰਦੇ ਕਿ ਦੀਦੀ ਜੀ ਲਾਸਟ ਵਿੱਚ ਜੈ ਪੀਰਾਂ ਦੀ ਜ਼ਰੂਰ ਕਹਿ ਦਿਆ ਕਰੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤਾਂ ਕਿ ਤੁਸੀਂ ਵੀਡੀਓ ਪੂਰੀ ਸੁਣਦੇ ਹੋ, ਜਿਹੜਾ ਪੂਰੀ ਵੀਡੀਓ ਸੁਣੇਗਾ ਉਹੀ ਇਹ ਗੱਲਾਂ ਨੂੰ ਨੋਟ ਕਰ ਸਕਦਾ ਹੈ ਜੀ। ਸੋ ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।